ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਧਾਰੀਗੜ ਕਲੇਰ ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਗੜਾਂ ਦਿਖਾਵਾਂਗੇ ਦੋਵੇਂ ਗੱਬਣਾ ਵਾਂ ਤੇ ਬਿਲਕੁਲ ਘਰੇਲੂ ਪਸ਼ੂ ਆ ਤੇ ਆਪਾਂ ਪਹੁੰਚੇ ਵੀਰ ਦਾਰੇ ਸਿੰਘ ਜੀ ਕੋਲ ਤੇ ਆਜੂ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਾਸਿਆ ਭਾਜੀ ਸਸਿਆ ਜੀ ਹੋਸਣਾ ਠੀਕ ਠਾਕ ਜੀ ਵਧੀਆ ਵਧੀਆ ਜੀ ਸੁਣਾਓ ਕਰਦੀ ਕਿਲਾ ਵੀਰ ਜੀ ਇਵਤ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਵੀਰ ਜੀ ਦਾਰਾ ਪਿੰਡ ਧਾਰੀਆ ਪਲੇਟ ਤਸੀਲ ਜਨਾਲਾ ਜਿਲ੍ਹਾ ਮਸਾਜਾ ਠੀਕ ਹੈ ਜੀ ਫੋਨ ਨੰਬਰ ਵੀ ਬੋਲ ਦਿਓ 8872763258 165711067894 ਠੀਕ ਹੈ ਜੀ ਇਹ ਬਾਈ ਜੀ ਆਪਣੇ ਘਰ ਦੀਆਂ ਵੈੜਾ ਹਾਂ ਹਾਂਜੀ ਹਾਂਜੀ ਜੀ ਠੀਕ ਹੈ ਲਓ ਜੀ ਬਿਲਕੁਲ ਘਰੇਲੂ ਪਸ਼ੂ ਆ ਤੇ ਬਾਈ ਜਿਹੜੀ ਆ ਪਹਿਲੇ ਨੰਬਰ ਤੇ ਵੈੜ ਇਹਦੇ ਬਾਰੇ ਦੱਸਿਓ ਹਾਂ ਇਹ ਵੀ ਜੀ ਦੂਜਾ ਸੂਏ ਲਈ ਗੱਭਣ ਆ। ਅੱਛਾ ਜੀ। ਪਹਿਲੇ ਸੂਏ ਨੇ 26-24 ਲੀਟਰ ਦੁੱਧ ਭਰਿਆ ਜੇ। ਅੱਛਾ ਜੀ। ਹੁਣ ਡੇਢ ਮਹੀਨਾ ਪੂਰਾ ਰਹਿ ਗਿਆ ਇਹਦਾ। ਠੀਕ ਗੱਲੋ। ਦੁੱਧੋ ਡਰਾਈ ਆ। ਦੁੱਧੋਂ ਬਿਲਕੁਲ ਡਰਾਈ ਆ ਤੇ ਥਾਂ ਥਾਂ ਜਿਹੜਾ ਬਹੁਤ ਹੀ ਚੰਗਾ ਵਾ। ਬਹੁਤ ਸਖ ਨੇ ਤੇ ਇੱਕ ਅੱਧ ਕੜਨੀ ਬਹੁਤ ਹੀ ਤਗੜਾ ਆ ਗਿਆ ਉਹ ਰਹਿਣ ਦਾ। ਕਰੋ ਜੀ ਚੈੱਕ ਥਾਂ ਥਾਂ ਨੂੰ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਵਾ। ਇਹ ਖੋਲਿਓ ਭਾਈ ਇਹ ਫਿਰ ਕੋਲ ਕੇ ਨਾ। ਖੋਲ ਦੇ। ਕਰੋ ਜੀ ਚੈੱਕ ਬਾਕੀ ਆਣ। ਉਹ ਜਾਨੀ ਲੱਗੰਦੀ ਆ। ਇਹ ਵੀ ਕਰਾਸ ਦੇ ਵਿੱਚ ਆ। ਤੇ ਬਈ ਕੀ ਯਾਸ ਕਰਦੇ ਆ ਕਿ ਕਿੰਨਾ ਭਰ ਦੂਗੀ। ਜੁੱਧਵੀ ਚ 30 ਲੀਟਰ ਭਰੂ ਐ ਕਿੜਾ। ਅੱਛਾ ਜੀ। ਚੰਗੀ ਵਾੜਿਆ ਅੱਛਾ। ਮਨ ਵੀ ਚੰਗਾ ਲੱਗਾ ਆ। ਅੱਛਾ ਜੀ। ਹਾਂ ਜੀ। ਠੀਕ ਆ ਜੀ। ਲਓ ਜੀ ਕਾਹ ਜਿਹੜਾ ਤੇਮੜ ਵੀਰ ਨੇ ਭਰਿਆ ਉਹ ਵੀ ਚੰਗਾ ਮਾਦੇ ਫੇਸ ਕੁਆਲਟੀ ਵੀ ਚੈੱਕ ਕਰ ਸਕਦੇ ਜੀ। ਘੱਟ ਕਾੜ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ ਪਿਓਰ ਦੰਜਾ ਸੁਗਾ? ਹਾਂ ਜੀ ਹਾਂ ਜੀ ਜੀ। ਕੀ ਗੱਲੋ ਜੀ ਤੁਸਿਆ ਸੁਗਾ ਸੁਣਾ ਜਿਹੜੀਆਂ ਵੀ ਦੀਆਂ ਘਰ ਦੀਆਂ ਵੜਾ ਵਾ ਇਹ ਹੋਰ ਵੀ ਕੋਲੋ ਬਾਈ ਉਹਨਾਂ ਕੋ ਪਤੀ ਹੋ ਗਏ ਦੇਖ ਲੇ ਇਹ ਦੂਸਰਾ ਚੌਂਗੜੇ ਬੈਠ ਲੱਗੇ ਇੱਕ ਜਾਂ ਕੋਈ ਇਹ ਵੀ ਜੰਗੇ ਸੋੜੇ ਜਿਆਦਾ ਹੋ ਗਏ ਤਾਂ ਅੱਛਾ ਅੱਛਾ ਹਾਂ ਜੀ ਠੀਕ ਹੈ ਜਗਾ ਦੀ ਪ੍ਰੋਬਲਮ ਕਰਕੇ ਨਾ ਅੱਛਾ ਬੰਦੋ ਜੀ ਸਾਬ ਦੋਖੇ ਪਾਈ ਹੋਣੇ ਦੇਣ ਲੱਗੇ ਆ ਕਿਉਂਕਿ ਪਚੂ ਪਾਈ ਹੋਣਾ ਕੋਈ ਕਾਫੀ ਜਾਰਾ ਸੀ ਕਿਤੇ ਲਾਟੋ ਲੱਗ ਪਈ ਚੈੱਕ ਕਰ ਸਕਦੇ ਜੇ ਜੇ ਕਾਫੀ ਆ ਹਵਾ ਨੇ ਵਿੱਚ ਤੇ ਸੂਣ ਤਾਂ ਕਿਹੜਾ ਬਣਾ ਇੱਕ ਕਰਮ ਵਾਲੀ ਨੇ ਚੰਗਾ ਬਣਾ ਲੈਣਾ ਵਾ ਇਹ ਕੀ ਮੁੱਲ ਬਾਈਏ ਨਾ ਹਰ ਇਹਦਾ ਵੀ 300000 ਰੁਪਇਆ ਏ ਅੱਛਾ ਜੀ ਹਾਂ ਜੀ ਥੋੜੀ ਜਿਆ ਜਿਆ ਥੋੜਾ ਜਿਆ ਨਹੀਂ ਤੀਜਾ ਜੀ ਜੀ ਕੀਤਾ ਜੇ ਅੱਛਾ ਜੀ ਹਾਂ ਜੀ ਥੋੜਾ ਬਦਾਂ ਵਿੱਚ ਮਾਨਤਨ ਕੋਈ ਨਹੀਂ ਕਹੀ ਵੀਰ ਭਰਾ ਦਾ ਅਜਿਹਾ ਕਰਦਾਂਗੇ ਠੀਕ ਹੈ ਠੀਕ ਹੈ ਲੋ ਜੀ ਮਾਨਤਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਕੋਈ ਆਏਗਾ ਰਾ ਤੇ ਅੱਜ ਦੂਜੇ ਨੰਬਰ ਤੇ ਸਹੀ ਆ ਦੱਸਿਓ ਸਾਹਿਬ ਵਾੜ ਦੇ ਬਾਰੇ ਇਹ ਵੀਰ ਜੀ ਤੀਜੇ ਸੂਏ ਲਈ ਗੱਬਣਿਆ ਅੱਛਾ ਜੀ ਹਾਂ ਜੀ ਇਹ ਕਿੰਨਾ ਖੜੀ ਟਾਈਮ ਆ ਏ ਵੀ ਜੀ 20 25 ਦੇ ਨਜ਼ੇ ਲੈ ਜਾਂਦੀ ਜੀ ਠੀਕ ਆ 20 25 ਇਹ ਕਿੰਨੇ ਕ ਦੁੱਧ ਆ ਲਿਆ ਇਹ ਦੁੱਧ ਵੀ ਜੀ 22 ਲੀਟਰ ਏਕੀਚ ਹੋਇਆ ਸੀ ਦੁੱਜੇ ਜੀ ਅੱਛਾ ਜੀ ਹਾਂ ਜੀ ਦਾ ਅਸੀਂ 25 26 ਕਰੂਗੀ ਠੀਕ ਆ ਠੀਕ ਆ ਹਾਂ ਜੀ ਇਹ ਖੋਲੋ ਬਾਈ ਇਹ ਲਓ ਇਹ ਵੀ 25 26 ਲੀਟਰ ਵਾਲੀ ਵੜਿਆ ਤੇ ਕੱਟ ਕੱਟ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ ਇਹ ਥੋੜੀ ਚਾਲੀ ਦੇ ਵਿੱਚ ਚੈੱਕ ਕਰਾ ਸਕਦੇ ਤੇ ਲਾ ਤੋਂ ਲਾ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਨੇ ਵਿੱਚ ਤੇ ਠੰਡ ਠੰਡ ਵੀ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ ਕਮਾਲ ਦੇਈ ਬਾਕੀ ਕਾ ਦੁਕਾਨ ਤੋਂ ਕੋਈ ਚੱਕਣੀ ਤੋਵੇ ਵਾਲਾ ਖਾਣ ਮਲ ਜਾ ਬਾਈ ਉਹਨਾਂ ਕੋਲ ਤੇ 22 ਤੋਂ 23 ਜਿਹੜਾ ਪਿੱਛੇ ਤੋਂ ਬਾਈ ਉਹਨਾਂ ਕੋਲ ਦੁੱਧ ਚੋਇਆ ਵਾ ਤੇ ਜੇ ਚੰਗੀ ਸੰਭਾਲ ਲਾ ਜੂ ਤਾਂ ਚਲੋ ਦੁੱਧ ਚੰਗਾ ਭਰੀ ਜਾਣਾ ਵਾ ਇਹਦਾ ਮੁੱਲ ਭਾਜੀ ਹਰ ਕੀ ਕਰਨਾ ਇਹਦਾ ਵੀ ਜੀ 70000 ਕਰ ਦੇ ਅੱਛਾ ਜੀ ਹਾਂ ਜੀ ਇਹ ਚਾ ਦੋਈਆ ਛੜ ਦਾਂਗੇ 60 ਦੀ ਹਾਂਜੀ 60000 ਦੀ ਕੀ ਗੱਲ ਆ ਜੀ ਇਹ 68000 ਦੀ ਤੇ ਦੇਣ ਲੱਗੂਗੀ 20 ਤੋਂ 25 ਜੇ ਹੋਰ ਹਾਂਜੀ ਤੇ ਦੁੱਧ ਇਹ ਵੀ ਚੰਗਾ ਭਰੀ ਜਾਣਾ ਵਾ ਕਰਮ ਵਾਲੀ ਨੇ ਤੇ ਬਾਕੀ ਚਲੋ ਸਾਂਭ ਵੀ ਗੱਲ ਹੁੰਦੀ ਯਾਰ ਪਸ਼ੂ ਬਾਈ ਦੇ ਕੋਲ ਚੰਗੀਆਂ ਦੋਵੇਂ ਵੜਾਈ ਬਹੁਤ ਚੰਗੀਆਂ ਤੇ ਗਾਂ ਸੀਮਣ ਵੀ ਬਾਈ ਨੇ ਚੰਗੇ ਭਰਾਏ ਆ ਤੇ ਕਈ ਵੀਰਾਂ ਦਾ ਸ਼ੌਕ ਹੁੰਦਾ ਵਾ ਕਿ ਤੇ ਦੋ ਬੱਤੀ ਮੈਂ ਤੱਕ ਕਰਾਉਣਾ ਵੀ ਪਟੂ ਖਰੀਦਣ ਦੀ ਤੇ ਅੱਜ ਉਹਨਾਂ ਵੀਰਾਂ ਵਾਸਤੇ ਆਫਰ ਆ ਗਈ ਆ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿ ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਉਹਨਾਂ ਵਾਸਤੇ ਆਸਾਨ ਹੋ ਜਾਏ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।